ਦੱਸ ਦਈਏ ਕਿ ਪਾਕਿਸਤਾਨ ਖੂਫੀਆ ਦਸਤਾਵੇਜ਼ ਭੇਜਣ ਵਾਲੇ ਇੱਕ ਹੋਰ ਫੌਜੀ ਨੂੰ ਦਿਹਾਤੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ, ਜਿੱਥੇ ਕਿ ਪਾਕਿਸਤਾਨ ਤੋਂ ਹੀਰੋਇਨ ਦੀਆਂ ਖੇਪਾਂ ਮੰਗਾ ਕੇ ਭਾਰਤ ਭੇਜਣ ਵਾਲੇ ਕੁਝ ਫੌਜੀਆਂ ਨੂੰ ਕੁਝ ਦਿਨ ਪਹਿਲਾਂ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਦੀ ਪੁੱਛਗਿੱਛ ਦੌਰਾਨ ਉਹਨਾਂ ਦੇ ਇੱਕ ਹੋਰ ਸਾਥੀ ਸੰਦੀਪ ਸਿੰਘ ਨੂੰ ਪਟਿਆਲਾ ਤੋਂ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਅਤੇ ਜ਼ਿਕਰਯੋਗ ਇਹ ਵੀ ਹੈ ਕਿ ਸੰਦੀਪ ਸਿੰਘ ਵੀ ਫੌਜ ਦਾ ਮੁਲਾਜ਼ਮ ਹੈ ਅਤੇ ਇਸ ਵਕਤ ਉਹ ਨਾਸਿਕ ਦੇ ਵਿੱਚ ਪੋਸਟਡ ਹੈ, ਜੋ ਕਿ ਹੁਣ ਛੁੱਟੀ ਤੇ ਆਇਆ ਸੀ ਅਤੇ ਸੰਦੀਪ ਸਿੰਘ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇਲਾਕੇ ਦੇ ਵੱਖ-ਵੱਖ ਯੂਨਿਟਾਂ ਅਤੇ ਬ੍ਰਿਗੇਡਾਂ ਦੀਆਂ ਖੁਫੀਆ ਜਾਣਕਾਰੀਆਂ ਪਾਕਿਸਤਾਨ ਏਜੰਸੀਆਂ ਨੂੰ ਭੇਜਣ ਦਾ ਦੋਸ਼ ਲੱਗਾ ਹੈ, ਜੋ ਕਿ ਸੰਦੀਪ ਸਿੰਘ ਪਾਸੋਂ ਤਿੰਨ ਮੋਬਾਈਲ ਹੋਰ ਹਾਸਲ ਕੀਤੇ ਗਏ ਹਨ ਅਤੇ ਜਿਨ੍ਹਾਂ ਦੀ ਫੋਰੈਂਸਿਕ ਜਾਂਚ ਕਰਾਈ ਜਾ ਰਹੀ ਹੈ, ਜਿਨ੍ਹਾਂ ਵਿੱਚ ਵੱਡੇ ਖੁਲਾਸੇ ਹੋਣ ਦੀ ਉਮੀਦ ਦੱਸੀ ਜਾ ਰਹੀ ਹੈ। ਜਿਸ ਸੰਬੰਧ ਵਿੱਚ ਉਕਤ ਆਰੋਪੀਆਂ ਖਿਲਾਫ ਥਾਣਾ ਘਰਿੰਡਾ ਦੇ ਵਿੱਚ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਆ। ਪੁਲਿਸ ਦਾ ਦੱਸਣਾ ਹੈ ਕਿ ਇਸ ਦੇ ਵਿੱਚ ਅਜੇ ਇੱਕ ਹੋਰ ਸਾਥੀ ਵੀ ਇਹਨਾਂ ਦਾ ਗ੍ਰਿਫਤਾਰ ਕਰਨ ਵਾਲਾ ਹੈ, ਉਸ ਨੂੰ ਵੀ ਜਲਦ ਗ੍ਰਿਫਤਾਰ ਕਰਕੇ ਸਲਾਖਾਂ ਦੇ ਪਿੱਛੇ ਭੇਜਿਆ ਜਾਵੇਗਾ। ਹੋਰ ਕੀ ਕੁਝ ਕਹਿਣਾ ਹੈ, ਆਓ ਉਹਨਾਂ ਦੀ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਸਿੰਘ ਹੈ, ਇਹਦੀ ਤਾਇਨਾਤੀ ਜਿਹੜੀ ਹੈ ਨਾਸਿਕ ਮਹਾਰਾਸ਼ਟਰ ਵਿੱਚ ਹੈ। ਫਿਲਹਾਲ ਇਹ ਪੰਜਾਬ ਦੇ ਵਿੱਚ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਦਾ ਰਿਹਾਇਸ਼ੀ ਹੈ। ਕੱਲ੍ਹ ਇਹਦੇ ਕੋਲੋਂ ਜਦੋਂ ਇਹਦੀ ਗ੍ਰਿਫਤਾਰੀ ਹੋਈ ਹੈ, ਸਾਡੀ ਇਨਫੋਰਮੇਸ਼ਨ ਦੇ ਮੁਤਾਬਕ ਚਾਰ ਫੋਨ ਸੀ, ਪਰ ਤਿੰਨ ਫੋਨ ਜਿਹੜੇ ਰਿਕਵਰ ਹੋ ਗਏ ਨੇ। ਸੋ ਇੱਕ ਫੋਨ ਜਿਹੜਾ ਹੈ ਉਹ ਇਹਦੇ ਵੱਲੋਂ ਜਿਹੜਾ ਹੈ ਕਿਤੇ ਸੁੱਟਿਆ ਗਿਆ ਜਿਹੜਾ ਹੈ ਇਹਨੇ ਦੱਸਿਆ ਹੈ। ਤਫਤੀਸ਼ ਸਾਡੀ ਜਾਰੀ ਹੈ, ਉਹ ਵੀ ਅਸੀਂ ਰਿਕਵਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀ ਗੱਲ ਸਾਹਮਣੇ ਆਈ ਹੈ ਉਹ ਬੜੀ ਰਿਵੀਲਿੰਗ ਹੈ ਕਿ ਇਹ ISI ਦੇ ਟੱਚ ਵਿੱਚ ਸੀਗਾ ਤੇ ਇਸ ਦੇ ਖਾਤਿਆਂ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਹੈ 14 ਤੋਂ 15 ਲੱਖ ਦੀ ਜਿਹੜੀ ਹੈਗੀ ਹੈ ਰਾਸ਼ੀ ਉਹ ਆਈ ਹੈ। ਇਸ ਤੋਂ ਇਲਾਵਾ ਵਰਚੁਅਲ ਨੰਬਰ, WhatsApp ਨੰਬਰਾਂ ਦੇ ਰਾਹੀਂ ਇਹ ਜਿਹੜੀ ਫੌਜ ਦੀ ਸੈਂਸਿਟਿਵ ਇਨਫੋਰਮੇਸ਼ਨ ਹੈ ਉਹ ਪਾਸ ਔਨ ਕਰਦੇ ਸੀ। ਅਸੀਂ ਇਹ ਹਰੇਕ ਚੀਜ਼ ਜਿਹੜੀ ਹੈ ਔਨ ਪੇਪਰ ਲਿਆ ਕੇ, ਔਨ ਫਾਈਲ ਲਿਆ ਕੇ ਜਿਹੜਾ ਹੈ ਫਰਦਰ ਤਫਤੀਸ਼ ਕਰਾਂਗੇ।
ਸਰ, ਕਿੰਨੀ ਕੁ ਇਹ ਸੈਂਸਿਟਿਵ ਮੈਟਰ ਹੈ ਦੇਸ਼ ਦੀ ਆਂਤਰਿਕ ਸੁਰੱਖਿਆ ਵਾਸਤੇ?
ਦੇਖੋ ਜੀ, ਬਿਲਕੁਲ ਇਹ ਇੱਕ ਬਹੁਤ ਵੱਡਾ ਜਿਹੜਾ ਹੈ ਸਾਡੇ ਲਈ ਮਤਲਬ ਇੰਟਰਨਲ ਸਿਕਿਉਰਿਟੀ ਦੇ ਮੱਦੇਨਜ਼ਰ ਜਿਹੜਾ ਹੈ ਇੱਕ ਇੰਪੋਰਟੈਂਟ ਕੇਸ ਹੈ ਤੇ ਸਿਕਿਉਰਿਟੀ ਪੁਆਇੰਟ ਆਫ View ਨਾਲ ਇਹ ਵਾਕਈ ਦੇਸ਼ ਲਈ ਇੱਕ ਖਤਰਨਾਕ ਟ੍ਰੈਂਡ ਹੈ ਕਿ ਸਰਵਿੰਗ ਫੌਜੀ ਜਿਹੜੇ ਹੈ ਇਸ ਤਰੀਕੇ ਨਾਲ ਜਿਹੜਾ ਹੈ ਕੋਈ ਫੌਜ ਦੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਹੈ ਉਹ ਪਾਸ ਔਨ ਕਰ ਰਹੇ ਹੈ ਤੇ ISI ਤੇ ਉਧਰ ਜਿੰਨੇ ਵੀ ਸਮਗਲਰਸ ਨੇ ਉਹਨਾਂ ਦੇ ਟੱਚ ਵਿੱਚ ਨੇ। ਤੇ ਸਾਡੀ ਜਿਹੜੀ ਤਫਤੀਸ਼ ਹੈ ਅਸੀਂ ਇਹਨੂੰ ਬੜੇ ਡੀਪਲੀ ਕਰਾਂਗੇ ਤੇ ਹੋਰ ਵੀ ਜਿਹੜਾ ਇਹਨਾਂ ਦੇ ਐਸੋਸੀਏਟਸ ਨੇ ਜਾਂ ਕੋਈ ਨੈਟਵਰਕ ਦੇ ਵਿੱਚ ਇਹਨਾਂ ਦੇ ਆਉਂਦਾ ਹੈ, ਉਹਦੀ ਜਲਦੀ ਗ੍ਰਿਫਤਾਰੀ ਵੀ ਹੋਏਗੀ।
ਸਰ, ਇਹ ਜਿਹੜਾ ਕਹਿੰਦੇ ਜਿਵੇਂ ਖੰਨਾ ਜੀ ਨੇ ਸਵਾਲ ਕੀਤਾ ਕਿ ਸੈਂਸਿਟਿਵ ਮੈਟਰ ਹੈ, ਬਟ ਇਹਦੇ ਵਿੱਚ ਅੱਗੇ ਵੀ ਨੇ ਇਸ ਤਰ੍ਹਾਂ ਦੇ ਜਿਹੜੇ ਸਪਾਈਂਗ ਜਾਂ ਇਸ ਤਰ੍ਹਾਂ ਦੇ ਮੈਟਰ ਅੱਗੇ ਵੀ ਆਉਂਦੇ ਰਹੇ ਨੇ, ਬਟ ਉਹਨਾਂ ਦੀ ਤਫਤੀਸ਼ ਜਿਹੜੀ ਹੁੰਦੀ ਨਾ ਸਰ, ਲੌਜਿਕ ਐਂਡ ਤੱਕ ਕਈ ਵਾਰੀ ਨਹੀਂ ਪਹੁੰਚਦੀ, ਕਿਉਂਕਿ ਇਹਨਾਂ ਦੇ ਅਗਲੇ ਪਿਛਲੇ ਲਿੰਕ ਜਿਹੜੇ ਨਾ ਜੀ, ਉਹ ਨਹੀਂ ਹੋ ਪਾਉਂਦੇ, ਸਾਹਮਣੇ ਆ ਪਾਉਂਦੇ।
ਇਸ ਇਨਸਟੈਂਟ ਕੇਸ ਦੇ ਵਿੱਚ ਜਿਵੇਂ ਤੁਸੀਂ ਕਿਹਾ ਹੈ ਕਿ ਲੌਜੀਕਲ ਐਂਡ ਤੱਕ ਐਵੀਡੈਂਸ ਉੱਪਰ ਫਾਈਲ ਦੇ ਉੱਪਰ ਲਿਆ ਕੇ ਇਹਨਾਂ ਨੂੰ ਲੌਜੀਕਲ ਐਂਡ ਤੱਕ ਕੰਪਲੀਟ ਕਰਨਾ, ਅਸੀਂ ਉਸ ਵੱਲ ਜਾ ਰਹੇ ਹਾਂ, ਕਿਉਂਕਿ ਸਾਨੂੰ ਇਹ ਲੱਗਦਾ ਹੈ ਕਿ ਅਜੇ ਜਿਹੜੀ ਤਫਤੀਸ਼ ਹੈ ਅਜੇ ਵੀ ਮੁੱਢਲੀ ਸਟੇਜ ਦੇ ਵਿੱਚ ਹੈ, ਕਿਉਂਕਿ ਇਹਨਾਂ ਦਾ ਨੈਟਵਰਕ ਜਿਹੜਾ ਹੈ ਉਹ ਪੂਰਾ ਡਿਸਮੈਂਟਲ ਕਰਨਾ, ਉਹਨੂੰ ਜਾਣਨਾ, ਉਹਦੇ ਲਈ ਬੜਾ ਜ਼ਰੂਰੀ ਹੈ ਕਿ ਇਹ ਸਾਰੀ ਜਿਹੜੀ ਹੈਗੀ ਇੱਕ ਵਾਰੀ ਇੰਟਰੋਗੇਸ਼ਨ ਤੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਉਹ ਕੰਪਲੀਟ ਹੋ ਜਾਏ। ਸੋ ਉਹ ਚੱਲ ਰਹੀ ਹੈ। ਜਿਵੇਂ ਕੱਲ੍ਹ ਸੰਦੀਪ ਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋ ਗਈ ਹੈ, ਅਸੀਂ ਰਾਜਵੀਰ ਦੀ ਗ੍ਰਿਫਤਾਰੀ ਲਈ ਜਿਹੜਾ ਹੈ ਏਜੰਸੀਜ਼ ਨੂੰ ਤੇ ਆਰਮੀ ਆਫੀਸ਼ੀਅਲਸ ਨੂੰ ਜਿਹੜਾ ਹੈ ਅਪਰਾਈਜ਼ ਕੀਤਾ ਹੋਇਆ, ਤੇ ਸਾਨੂੰ ਉਮੀਦ ਹੈ ਕਿਉਂਕਿ ਉਹਦੇ ਆਉਣ ਦੇ ਨਾਲ ਜਿਹੜੇ ਸਾਡੇ ਗੈਪਸ ਨੇ ਇੰਟਰੋਗੇਸ਼ਨ ਦੇ ਤੇ ਇਨਵੈਸਟੀਗੇਸ਼ਨ ਦੇ, ਉਹ ਫਿਲ ਹੋ ਜਾਣਗੇ ਤੇ ਜਿਹੜੀ ਸਾਨੂੰ ਐਵੀਡੈਂਸ ਕਿਤੇ ਨਾ ਕਿਤੇ ਲੋੜੀਂਦੀ ਹੈ ਉਹ ਪੂਰੀ ਹੋਏਗੀ, ਤੇ ਇਹ ਸਾਰੀ ਚੀਜ਼ਾਂ ਜਿਹੜੀ ਹੈ ਤਫਤੀਸ਼ ਦੀਆਂ ਜਿਹੜੀਆਂ ਇਹ ਔਨ ਰਿਕਾਰਡ ਲਿਆ ਕੇ ਇਹਨੂੰ ਜਿਹੜਾ ਹੈ ਲੌਜੀਕਲ ਐਂਡ ਤੇ ਲਿਆ ਕੇ ਇਹਨੂੰ ਕੰਪਲੀਟ ਕੀਤਾ ਜਾਏਗਾ।
ਹਨੀ ਟ੍ਰੈਪ ਦੇ ਥਰੂ ਫੜਿਆ ਗਿਆ, ਉਹਨਾਂ ਦੇ ਆਈਐਸਆਈ ਦੇ ਸੰਪਰਕ 'ਚ ਆ?
ਇਹ ਸਾਰੀ ਜਿਹੜੀ ਚੀਜ਼ ਹੈ ਅਜੇ ਅੰਡਰ ਇਨਵੈਸਟੀਗੇਸ਼ਨ ਹੈ, because ਇਹਨਾਂ ਦੇ ਫੋਨਸ ਵਗੈਰਾ ਤੋਂ ਜਿਹੜੀ ਮੁੱਢਲੀ ਜਾਣਕਾਰੀ ਮਿਲੀ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਕੋਲ ਪਾਕਿਸਤਾਨੀ ਸਮਗਲਰਸ ਦੇ ਨੰਬਰ ਸਨ, ਕਿਉਂਕਿ ਇਸ ਗੱਲ ਨੂੰ ਆਪਾਂ ਨਹੀਂ ਝੁਠਲਾ ਸਕਦੇ ਕਿਉਂਕਿ ਬਾਰਡਰ ਬੈਲਟ ਹੋਣ ਕਰਕੇ ਯੂਥ ਜਿਹੜਾ ਹੈਗਾ ਐਲਿਓਰ ਹੋ ਜਾਂਦਾ ਥੋੜ੍ਹੇ ਪੈਸਿਆਂ ਦੇ ਨਾਲ ਹੀ। ਸੈਕੰਡਲੀ, ਕਿਉਂਕਿ ਇਹ ਇਸ ਏਰੀਆ ਤੋਂ ਸਨ ਅਤੇ ਇਸ ਜਿਹੜਾ ਅੰਮ੍ਰਿਤਪਾਲ ਸਿੰਘ ਉਰਫ ਅੰਮ੍ਰਿਤ ਜਿਹੜਾ ਹੈਗਾ ਉਹ ਵੀ ਇਸ ਕੰਮ ਦੇ ਵਿੱਚ ਇਨਵੋਲਵ ਸੀ। ਉਹਨੂੰ ਪਹਿਲਾਂ ਰਾਜਵੀਰ ਨੇ ਜਿਹੜਾ ਹੈਗਾ ਔਨ ਬੋਰਡ ਲਿਆ, ਉਸ ਤੋਂ ਬਾਅਦ ਜਿਹੜਾ ਹੈ ਸੰਦੀਪ ਤੇ ਜਿਹੜਾ ਮਨਦੀਪ ਹੈ, ਇਹਨਾਂ ਦੇ ਸਹਿ ਦੋਸ਼ੀ ਹੈ, ਉਹਨਾਂ ਨੂੰ ਵੀ ਜਿਹੜਾ ਹੈ ਇਸ ਗਰੁੱਪ ਦੇ ਵਿੱਚ ਸ਼ਾਮਲ ਕੀਤਾ ਗਿਆ। ਸੋ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਇਹ ਜਿਹੜੇ ਹੈ ਈਜ਼ੀਲੀ ਇਹਨਾਂ ਨੇ ਨੰਬਰ ਜਿਹੜੇ ਆ ਉਹ ਲੈ ਕੇ ਉਸ ਤੋਂ ਬਾਅਦ ਜਿਹੜਾ ਹੈ ਫਰਦਰ ਜਿਹੜਾ ਹੈ ਕਮਿਊਨੀਕੇਸ਼ਨ ਜਿਹੜਾ ਉਹਨਾਂ ਨਾਲ ਐਸਟੈਬਲਿਸ਼ ਕੀਤਾ ਤੇ ਫਰਦਰ ਜਦੋਂ ਟਰਸਟ ਬਿਲਡਿੰਗ ਹੋਈ ਤੇ ਇਹ ਕੰਮ ਸ਼ੁਰੂ ਕੀਤਾ।
ਕੋਈ ਹੈਰੋਇਨ ਦੀ ਸਮਗਲਿੰਗ ਦੀ ਗੱਲ ਵੀ ਸਾਹਮਣੇ ਆਈ ਹੈ?
ਬਿਲਕੁਲ ਜੀ, ਕਈ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿਵੇਂ ਇਹਨਾਂ ਕੋਲੋਂ ਮੌਕੇ ਤੇ ਅੱਧਾ ਕਿਲੋ ਦੇ ਕਰੀਬਨ ਜਿਹੜੀ ਹੈਰੋਇਨ ਦੀ ਰਿਕਵਰੀ ਹੋਈ ਹੈ। ਉਸ ਤੋਂ ਇਲਾਵਾ ਵੀ ਜੋ ਹੈ ਪਿਸਟਲ ਦੀ ਵੀ ਇੱਕ ਰਿਕਵਰੀ ਹੋਈ ਹੈ, ਆਰਮਸ ਐਮੂਨੀਸ਼ਨ ਜਿਹੜਾ ਹੈ ਉਹ ਵੀ ਸਮਗਲ ਹੋਇਆ। ਉਹਦੇ ਬਾਰੇ ਵੀ ਸਾਰੇ ਐਂਗਲਸ ਤੋਂ ਕਿ ਕਿਹੜੀ ਕਿਹੜੀ ਚੀਜ਼ ਸਮਗਲ ਹੋਈ ਹੈ, ਉਹਨਾਂ ਦੇ ਬਾਰੇ ਪੁੱਛਗਿੱਛ ਜਾਰੀ ਹੈ।
ਫਿਲਹਾਲ ਇਹਦੇ ਸਰ ਹਾਂ,
ਸੀਕ੍ਰੇਟ ਇਨਫੋਰਮੇਸ਼ਨ ਆਰਮਸ ਐਮੂਨੀਸ਼ਨ ਚ ਭੇਜ ਰਹੇ ਸੀ ਕਿ ਕੋਈ ਲੋਕੇਸ਼ਨ ਦੀ ਸੀਕ੍ਰੇਟ ਇਨਫੋਰਮੇਸ਼ਨ?
ਦੇਖੋ ਜੀ, ਸੈਂਸਿਟਿਵ ਇਨਫੋਰਮੇਸ਼ਨ ਮੀਨਸ ਕਿ ਫੌਜ ਇੰਸਟਾਲੇਸ਼ਨਸ, ਯੂਨਿਟਸ ਜਾਂ ਬ੍ਰਿਗੇਡਸ ਜਾਂ ਕੋਰਸ ਦੀ ਜੋ ਵੀ ਇਨਫੋਰਮੇਸ਼ਨ ਸੈਂਸਿਟਿਵ ਹੁੰਦੀ ਹੈ, ਉਹਦੇ ਮੁਤਲਕ ਜਿਹੜਾ ਹੈ ਇਹਨਾਂ ਵੱਲੋਂ ਉਹ ਸਾਰਾ ਦਾ ਸਾਰਾ ਜਿਹੜਾ ਡੇਟਾ ਸ਼ੇਅਰ ਕੀਤਾ ਜਾ ਰਿਹਾ ਸੀ, ਤੇ ਉਹ ਸਾਰਾ ਕਿੱਥੇ ਤੱਕ ਡੇਟਾ ਭੇਜਿਆ ਗਿਆ ਹੈ, ਕਿਹਨਾਂ ਨੰਬਰਾਂ 'ਤੇ ਭੇਜਿਆ ਗਿਆ ਹੈ, ਉਸ ਤੋਂ ਬਾਅਦ ਅੱਗੇ ਫਰਦਰ ਜਿਹੜਾ ਹੈ ਉਹਨਾਂ 'ਤੇ ਕੀ ਜਿਹੜਾ ਹੈ ਐਕਸ਼ਨ ਹੋਇਆ ਜਾਂ ਕੋਈ ਰੇਕੀ ਹੋਈ, ਉਹ ਸਾਰੇ ਜਿਹੜੇ ਜਾਂਚ ਦੇ ਪਹਿਲੂ ਨੇ ਉਹ ਸਾਰੇ ਜਾਂਚ ਚੱਲ ਰਹੀ ਹੈ।
ਇਹਦੇ ਵਿੱਚ ਸਰ ਫਿਰ ਹੋਰ ਏਜੰਸੀਆਂ ਨਾਲ ਵੀ ਤੁਸੀਂ ਮੇਰੀ ਜਾਣਕਾਰੀ ਸ਼ੇਅਰ ਕਰ ਰਹੇ ਹੋ ਕੋਈ?
ਬਿਲਕੁਲ ਜੀ, ਜਿੰਨੀਆਂ ਵੀ ਏਜੰਸੀਜ਼ ਨੇ, ਸੈਂਟਰਲ ਏਜੰਸੀਜ਼ ਦੇ ਨਾਲ, ਇੰਟੈਲੀਜੈਂਸ ਏਜੰਸੀਜ਼ ਦੇ ਨਾਲ, ਈਵਨ ਆਰਮੀ ਆਫੀਸ਼ੀਅਲਸ ਦੇ ਨਾਲ ਇਹ ਸਾਰਾ ਜਿਹੜਾ ਸਾਡਾ ਆਪਰੇਸ਼ਨ ਜੁਆਇੰਟਲੀ ਚੱਲ ਰਿਹਾ ਹੈ।
ਸਾਰੇ ਭਰਤੀ ਕਦੋਂ ਦਾ ਸੀ ਇਸ ਦੀ?
ਜਿਹੜਾ ਇਹ ਹੈ, ਇਹ 2014-15 ਦੇ ਕਰੀਬਨ ਜਿਹੜਾ ਇਹਨਾਂ ਦਾ ਜਿਹੜਾ ਭਰਤੀ ਦਾ ਸਾਲ ਸਾਹਮਣੇ ਆ ਰਿਹਾ। ਬਾਕੀ ਅਸੀਂ ਇਸ ਫੈਕਟ ਨੂੰ ਜਿਹੜਾ ਚੈੱਕ ਵੀ ਕਰ ਰਹੇ।
ਕਿੰਨੀ ਕੁ ਵੱਡੀ ਕਾਮਯਾਬੀ ਸਮਝਦੇ ਹੋ ਇਸ ਚੀਜ਼ ਨੂੰ, ਕਿਉਂਕਿ ਇੱਕ ਫੌਜ ਦੇ ਨਾਲ ਤਅੱਲਕ ਰੱਖਣਾ, ਉਹਨੂੰ ਗ੍ਰਿਫਤਾਰ ਕਰਨਾ?
ਦੇਖੋ ਜੀ, ਨੈਸ਼ਨਲ ਸਿਕਿਉਰਿਟੀ ਦੇ ਰਿਲੇਟਡ ਕੋਈ ਐਦਾਂ ਦੀ ਇਨਫੋਰਮੇਸ਼ਨ ਜਿਹੜੀ ਹੈ ਸ਼ੇਅਰ ਹੋ ਰਹੀ ਹੈ ਤੇ ਉਹ ਵੀ ਇੱਕ ਸਰਵਿੰਗ ਫੌਜੀ ਵੱਲੋਂ, ਤੇ ਇਸ ਤਰੀਕੇ ਦੀ ਜਿਹੜੀ ਇੰਸੀਡੈਂਟ, ਇਹ ਜਿਹੜਾ ਇਹ ਆਫੈਂਸ ਜਿਹੜਾ ਹੈ ਸਾਡੇ ਸਾਹਮਣੇ ਆਇਆ, ਇਹ ਬੜਾ ਹੀ ਸਾਡੇ ਲਈ ਸ਼ੌਕਿੰਗ ਵੀ ਹੈ।
ਸਰ, ਇਹ ਸਲੀਪਰ ਸੈੱਲ ਵਜੋਂ ਪਿਛਲੇ ਸਮੇਂ ਦੇ ਵਿੱਚ ਸਲੀਪਰ ਸੈੱਲ ਵਜੋਂ ਇਹ ਚਲਾ ਗਿਆ ਹੋਣਾ ਤੇ ਕਿ ਲਗਾਤਾਰ ਹੀ ਐਕਟਿਵ ਸੀਗਾ ਜੀ?
ਦੇਖੋ ਜੀ, ਅਜੇ ਇਹਦੀ ਪੁੱਛਗਿੱਛ ਜਿਹੜੀ ਉਹ ਚੱਲ ਰਹੀ ਹੈ। ਅਲੱਗ-ਅਲੱਗ ਪਹਿਲੂਆਂ ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਅਲੱਗ-ਅਲੱਗ ਜੋ ਹੈ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਉਹ ਜਿਹੜੀ ਇੰਟਰੋਗੇਸ਼ਨ ਹੈ ਉਹ ਚੱਲ ਰਹੀ ਹੈ, ਕਿਉਂਕਿ ਕਈ ਇੰਟਰੋਗੇਸ਼ਨ ਦੇ ਵਿੱਚ ਤੇ ਜੋ ਪੁੱਛਗਿੱਛ ਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਬੜੇ ਗੈਪਸ ਆ ਰਹੇ ਨੇ, ਜਿਨ੍ਹਾਂ ਦੀ ਇਹ ਇਨਫੋਰਮੇਸ਼ਨ ਦੇਣ 'ਚ ਅਜੇ ਜਿਹੜੇ ਹੈ ਅਜੇ ਉਹ ਦੇਣ ਬਾਰੇ ਉਹ ਨਹੀਂ ਕਰ ਰਹੇ, ਤੇ ਉਹਨਾਂ ਸਾਰਿਆਂ ਨੂੰ ਜਿਹੜਾ ਪੁੱਛਗਿੱਛ ਨੂੰ ਕੰਪਲੀਟ ਕਰਕੇ ਜੋ ਗੈਪਸ ਹੈ ਉਹਨਾਂ ਬਾਰੇ ਸਪੈਸੀਫਿਕਲੀ ਪੁੱਛਗਿੱਛ ਕੀਤੀ ਜਾਵੇ।
ਘਰਿੰਡੇ ਹੋਈ ਸਰ FIR?
ਤੇ ਆਰਮੀ ਨੂੰ ਵੀ ਐਸੇ ਇਨਵੈਸਟੀਗੇਸ਼ਨ 'ਚ ਜੁਆਇਨ ਕਰਾਇਆ ਜਾਏਗਾ, ਕਿਉਂਕਿ ਜੁਆਇੰਟਲੀ?
ਬਿਲਕੁਲ ਜੀ, ਸਾਡੇ ਇਸ ਪੂਰੇ ਆਪਰੇਸ਼ਨ ਦੇ ਵਿੱਚ ਆਰਮੀ ਆਫੀਸ਼ੀਅਲਸ ਇਨਵੋਲਵ ਨੇ, ਅਸੀਂ ਉਹਨਾਂ ਦੇ ਨਾਲ ਟੱਚ ਵਿੱਚ ਨੇ, ਉਹ ਵੀ ਸਾਡੇ ਨਾਲ ਕੰਪਲੀਟਲੀ ਜਦੋਂ ਤੋਂ ਇਹ ਗੱਲ ਸਾਹਮਣੇ ਆਈ ਹੈ ਟੱਚ ਵਿੱਚ ਨੇ। ਉਹਨਾਂ ਨੇ ਕਾਫੀ ਜਿਹੜਾ ਹੈ ਸਾਡੀ ਹੈਲਪ ਵੀ ਕੀਤੀ ਹੈ। ਜਿਵੇਂ ਕਿ ਕੋਈ ਇਨਫੋਰਮੇਸ਼ਨ ਸਾਨੂੰ ਚਾਹੀਦੀ ਸੀ, ਅਸੀਂ ਉਹਨਾਂ ਦੇ ਨਾਲ ਸ਼ੇਅਰ ਕੀਤੀ ਤਾਂ ਉਹਨਾਂ ਨੇ ਫਰਦਰ ਸਾਡੇ ਨਾਲ ਸ਼ੇਅਰ ਕੀਤੀ, ਤੇ ਸਾਡੀ ਕਈ ਇਨਫੋਰਮੇਸ਼ਨ ਜਿੱਥੇ ਗਲਤ ਸੀ ਉਹ ਉਹਨਾਂ ਨੇ ਕਰੈਕਟ ਵੀ ਕੀਤੀ ਹੈ। ਤਾਂ ਅਸੀਂ ਉਹਨਾਂ ਦੇ ਪੂਰੇ ਸਹਿਯੋਗ ਨਾਲ ਜਿਹੜਾ ਇਹ ਪੂਰਾ ਆਪਰੇਸ਼ਨ ਚੱਲ ਰਿਹਾ
ਸਰ, ਇਹਦੀ ਗ੍ਰਿਫਤਾਰੀ FIR ਹੋਈ ਹੈ ਘਰਿੰਡਾ ਥਾਣੇ ਨਾਲ ਇਹਦੀ ਗ੍ਰਿਫਤਾਰੀ ਹੋਈ ਪਟਿਆਲੇ ਤੋਂ, ਤਾਂ ਇਹ ਫਿਰ ਜਿਹੜੀ ਤੁਹਾਡੇ ਕੋਲ ਜਿਹੜੀ ਗੁਪਤ ਸੂਚਨਾ ਦੇ ਆਧਾਰ ਤੇ ਜਾਂ ਕੋਈ ਕੇਸ ਦੇ ਵਿੱਚ ਇਨਵੈਸਟੀਗੇਟ ਕਰਦੇ ਅੱਗੇ ਵਧੇ ਤੁਸੀਂ?
ਜੀ। ਦੇਖੋ ਜੀ, ਪੁੱਛਗਿੱਛ ਦੇ ਆਧਾਰ ਤੇ ਜੋ ਇਹ ਗੱਲਾਂ ਸਾਹਮਣੇ ਆਈਆਂ ਨੇ, ਜੋ ਇਹਨਾਂ ਦੇ ਸਹਿਯੋਗੀ ਤੇ ਕੋ ਐਕਿਊਜ਼ ਸੀਗੇ ਉਹਨਾਂ ਦੀ ਪੁੱਛਗਿੱਛ ਚੱਲੀ ਹੈ, ਉਸ ਦੇ ਆਧਾਰ ਤੇ ਨੰਬਰ ਜੋ ਸਾਡੇ ਕੋਲ ਮਿਲੇ ਨੇ ਉਸ ਦੇ ਆਧਾਰ ਤੇ ਸਾਰੀ ਗੱਲ ਸਾਹਮਣੇ ਆਈ ਸੀ ਕਿ ਜਿਹੜਾ ਇਹ ਇਹਨਾਂ ਦਾ ਸਹਿਦੋਸ਼ੀ ਸਰਵਿੰਗ ਫੌਜੀ ਸੰਦੀਪ ਸਿੰਘ ਹੈ, ਇਹ ਵੀ ਵਿੱਚ ਇਨਵੋਲਵ ਹੈ। ਸੋ ਸਾਡੀ ਜਿਹੜੀ ਹੈਗੀ ਟੀਮਾਂ ਜੁਆਇੰਟਲੀ ਵਿਦ ਆਰਮੀ ਉਹ ਇਸ 'ਤੇ ਲੱਗੀਆਂ ਹੋਈਆਂ ਸਨ, ਕਿਉਂਕਿ ਇਹ ਆਪਣੇ ਘਰ ਮੌਜੂਦ ਨਹੀਂ ਸੀ, ਤਾਂ ਸੋ ਇਹਨੂੰ ਜਿਹੜਾ ਹੈਗਾ ਫਰਦਰ ਉੱਥੋਂ ਅਸੀਂ ਇਹ ਗ੍ਰਿਫਤਾਰ ਕੀਤਾ ਹੈ।
ਸਰ, ਇਹ ਨਾਸਿਕ ਦੇ ਵਿੱਚ ਤੈਨਾਤ ਸੀ, ਇਹ ਮਤਲਬ ਕਿ ਛੁੱਟੀ ਆਇਆ ਹੋਇਆ ਸੀ, ਮਤਲਬ ਕਿੰਨੇ ਦਿਨ ਤੋਂ ਆਇਆ ਸੀ ਜਾਂ ਕਦੋਂ ਤੋਂ ਆਇਆ?
ਬੇਸਿਕਲੀ ਇਹ ਛੁੱਟੀ ਆਇਆ ਹੋਇਆ ਸੀ, ਇਸ ਦੀ ਛੁੱਟੀ ਜਿਹੜੀ ਹੈ 2 ਜਾਂ 3 ਦਿਨ ਦੀ ਜਿਹੜੀ ਉਹ ਰਹਿ ਗਈ ਸੀ, ਤੇ ਇਹਨੂੰ ਇਹ ਪਤਾ ਲੱਗ ਗਿਆ ਸੀ ਕਿ ਇਹ ਜਿਹੜਾ ਸਾਰਾ ਦਾ ਸਾਰਾ ਇਹ ਨੈਟਵਰਕ ਹੈ ਉਹਨਾਂ ਦਾ, ਇਹ ਉਹ ਐਕਸਪੋਜ਼ ਹੋ ਗਿਆ ਤੇ ਇਹਨਾਂ ਦੇ ਸਾਥੀਆਂ ਦੀ ਗ੍ਰਿਫਤਾਰੀ ਹੋ ਗਈ ਹੈ। ਇਸੇ ਕਰਕੇ ਜੋ ਹੈ ਅੱਗੇ ਪਿੱਛੇ ਹੋਣ ਦੀ ਫਿਰਾਕ 'ਚ ਸੀਗਾ। Thank you.